ਗੱਲ ਇਹ ਹੈ ਕਿ ਪਿਤਾ ਜੀ ਨਾਲ ਬੜਾ ਲੰਮਾ ਸਮਾਂ ਕੰਮ ਵੀ ਕੀਤਾ ਪਿਤਾ ਜੀ ਨੇ ਇਹਨਾਂ ਦੇ ਨਾਲ, ਪਰ ਉਹਦੇ ਨਾਲ ਨਾਲ ਮੇਰੀ ਕਰੀਬੀ ਰਿਸ਼ਤੇਦਾਰੀ ਹੋਣ ਦੇ ਨਾਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਇਕੱਲਾ ਢੀਂਡਸਾ ਪਰਿਵਾਰ ਨਹੀਂ, ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰੇਕ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ ਔਰ ਉਹ ਇੱਕ ਰੋਲ ਮਾਡਲ ਸੀਗੇ ਜਿਨ੍ਹਾਂ ਤੋਂ ਅਸੀਂ ਕਿ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ। ਔਰ ਸਾਡੇ ਬਜ਼ੁਰਗ ਸੀ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਆਸ਼ੀਰਵਾਦ ਮਿਲਦਾ ਹੈ। ਔਰ ਇੱਕ ਉਹ ਸਿਆਸਤਦਾਨ ਸੀ, ਮੈਂ ਗੱਲ ਕਹਾਂਗਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਕਰ ਲਈਏ, ਚਾਹੇ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ, ਇਹ ਚਾਹੇ ਕੈਪਟਨ ਕਮਲਜੀਤ ਜੀ ਦੀ ਗੱਲ ਕਰ ਲਈਏ, ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ, ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ, ਉਹ ਇਹ ਲੋਕ ਸੀ। ਔਰ ਇਹਨਾਂ ਲੋਕਾਂ ਨੇ ਅਜੇ ਹੋ ਸਕਦਾ ਕਿਤੇ ਬਾਦਲ ਪਰਿਵਾਰ ਨੇ ਤਾਂ ਸਿਆਸਤ ਕੀਤੀ ਹੋਵੇ, ਪਰ ਇਹਨਾਂ ਲੋਕਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ। ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਹੈ ਕਿ ਘਾਟਾ ਜਿਹੜਾ ਹੈ ਕਿ ਉਹ ਕਦੀ ਵੀ ਸਹਿਆ ਨਹੀਂ ਜਾ ਸਕਦਾ। ਔਰ ਅੱਜ ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜ ਕੱਲ੍ਹ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ, ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰਕ ਸਾਂਝ ਨੂੰ ਕਿਵੇਂ ਕਾਇਮ ਰੱਖਣਾ। ਔਰ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਹ ਲੀਡਰਸ਼ਿਪ ਸੀ, ਇਹ ਦਿਨ ਬ ਦਿਨ ਇਹ ਲੋਕ ਜਿਹੜੇ ਆ ਸਾਡੇ ਚੋਂ ਜਿਹੜੇ ਕਿ ਪਰਮਾਤਮਾ ਨੂੰ ਪਿਆਰੇ ਹੋ ਰਹੇ, ਔਰ ਉਹਦਾ ਜਿਹੜਾ ਨੁਕਸਾਨ ਇਕੱਲਾ ਇਹ ਪਰਿਵਾਰਾਂ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਝੱਲਣਾ ਪਏਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸਿਆਸਤ ਆ ਉਹ ਇੱਕ ਗੰਧਲੀ ਔਰ ਮਾੜੀ ਸਿਆਸਤ ਹੋ ਗਈ। ਔਰ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ। ਗੱਲ ਇਹ ਹੈ ਕਿ ਪਿਤਾ ਜੀ ਨਾਲ ਬੜਾ ਲੰਮਾ ਸਮਾਂ ਕੰਮ ਵੀ ਕੀਤਾ ਪਿਤਾ ਜੀ ਨੇ ਇਹਨਾਂ ਦੇ ਨਾਲ, ਪਰ ਉਹਦੇ ਨਾਲ ਨਾਲ ਮੇਰੀ ਕਰੀਬੀ ਰਿਸ਼ਤੇਦਾਰੀ ਹੋਣ ਦੇ ਨਾਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਇਕੱਲਾ ਢੀਂਡਸਾ ਪਰਿਵਾਰ ਨਹੀਂ, ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰੇਕ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ। ਔਰ ਉਹ ਇੱਕ ਰੋਲ ਮਾਡਲ ਸੀਗੇ ਜਿਨ੍ਹਾਂ ਤੋਂ ਅਸੀਂ ਕਿ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ। ਔਰ ਸਾਡੇ ਬਜ਼ੁਰਗ ਸੀਗੇ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਆਸ਼ੀਰਵਾਦ ਮਿਲਦਾ ਹੈ। ਔਰ ਇੱਕ ਉਹ ਸਿਆਸਤਦਾਨ ਸੀ, ਮੈਂ ਗੱਲ ਕਹਾਂਗਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਕਰ ਲਈਏ, ਚਾਹੇ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ, ਇਹ ਚਾਹੇ ਕੈਪਟਨ ਕਮਲਜੀਤ ਜੀ ਦੀ ਗੱਲ ਕਰ ਲਈਏ, ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ, ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ, ਉਹ ਇਹ ਲੋਕ ਸੀ।
ਔਰ ਇਹਨਾਂ ਲੋਕਾਂ ਨੇ ਅਜੇ ਹੋ ਸਕਦਾ ਕਿਤੇ ਬਾਦਲ ਪਰਿਵਾਰ ਨੇ ਤਾਂ ਸਿਆਸਤ ਕੀਤੀ ਹੋਵੇ, ਪਰ ਇਹਨਾਂ ਲੋਕਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ। ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਹੈ ਕਿ ਘਾਟਾ ਜਿਹੜਾ ਹੈ ਕਿ ਉਹ ਕਦੀ ਵੀ ਸਹਿਆ ਨਹੀਂ ਜਾ ਸਕਦਾ। ਔਰ ਅੱਜ ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜ ਕੱਲ੍ਹ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ, ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰਕ ਸਾਂਝ ਨੂੰ ਕਿਵੇਂ ਕਾਇਮ ਰੱਖਣਾ। ਔਰ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਹ ਲੀਡਰਸ਼ਿਪ ਸੀ, ਇਹ ਦਿਨ ਬ ਦਿਨ ਇਹ ਲੋਕ ਜਿਹੜੇ ਆ ਸਾਡੇ ਚੋਂ ਜਿਹੜੇ ਕਿ ਪਰਮਾਤਮਾ ਨੂੰ ਪਿਆਰੇ ਹੋ ਰਹੇ ਔਰ ਉਹਦਾ ਜਿਹੜਾ ਨੁਕਸਾਨ ਇਕੱਲਾ ਇਹ ਪਰਿਵਾਰਾਂ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਝੱਲਣਾ ਪਏਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸਿਆਸਤ ਆ ਉਹ ਇੱਕ ਗੰਧਲੀ ਔਰ ਮਾੜੀ ਸਿਆਸਤ ਹੋ ਗਈ। ਔਰ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ।